welcom to khanna news live ਸਮਰਾਲੇ ਦੀ ਇੱਕ ਬਜ਼ੁਰਗ ਔਰਤ ਕਟਾਣੀ ਤੋਂ ਆਪਣੀ ਗਵਾਂਡਨ ਨਾਲ ਦਵਾਈ ਲੈ ਕੇ ਸਮਰਾਲੇ ਵੱਲ ਨੂੰ ਜਾ ਰਹੀ ਸੀ ਤਾਂ ਕੁਲਾਲ ਟੋਲ ਪਲਾਜ਼ਾ ਦੇ ਨਜ਼ਦੀਕ ਚਾਈਨਾ ਡੋਰ ਪੈਰਾਂ ਵਿੱਚ ਲਿਪਟ ਗਈ ਜਿਸ ਨਾਲ ਬਜ਼ੁਰਗ ਔਰਤ ਦੇ ਦੋਨੋਂ ਪੈਰਾਂ ਵਿੱਚ ਪਏ ਹੋਏ ਬੂਟਾਂ ਨੂੰ ਚੀਰਦੀ ਹੋਈ ਚਾਈਨਾ ਡੋਰ ਨੇ ਪੈਰਾਂ ਨੂੰ ਵੀ ਵੱਢ ਦਿੱਤਾ ਬਜ਼ੁਰਗ ਔਰਤ ਨੂੰ ਤੁਰੰਤ ਸਮਰਾਲਾ ਦੇ ਸਿਵਲ ਹਸਪਤਾਲ ਲੈ ਅੰਦਾ ਗਿਆ ਜਿੱਥੇ ਡਾਕਟਰ ਨੇ ਦੱਸਿਆ ਕਿ ਬਜ਼ੁਰਗ ਔਰਤ ਦੇ ਪੈਰ ਵਿੱਚ ਗੰਭੀਰ ਕੱਟ ਲੱਗਿਆ ਹੋਇਆ ਹੈ ਜਿਸ ਨਾਲ ਲਗਾਤਾਰ ਖੂਨ ਨਿਕਲਦਾ ਰਿਹਾ ਖੂਨ ਨੂੰ ਰੋਕਣ ਲਈ 8 ਟਾਂਕੇ ਲਗਾਏ ਗਏ ਹਨ ਇਸ ਦੀ ਸੂਚਨਾ ਤੁਰੰਤ ਐਸਐਚਓ ਸਮਰਾਲਾ rau virender singh ਨੂੰ ਦਿੱਤੀ ਗਈ ਕੀ ਮੈਂ ਤੁਹਾਡਾ ਚਰਨੀ ਸਿੰਘ ਤੇ ਤੁਹਾਡੇ ਕੀ ਲੱਗਦੇ ਨੇ ਸਾਡੇ ਕਮਾਂਡੀ ਨੇ ਹੋਇਆ ਕੀ ਹੋਣਾ ਹੋਇਆ ਰਸਤੇ 'ਚ ਆ ਰਿਹਾ ਸੀ ਵੈਲ ਕੈਸਲੇ ਕੋਲ ਜਿਹੜੀ ਜੋ ਡੋੜ ਆ ਪੋਰ ਇਨਰ ਪੈਰਾਕਲੈਪਟਿਕ ਅੱਛਾ ਜੀ ਪੈਰਾਕਲੈਪਟਿਕ ਕਰਕੇ ਉਹਨੇ ਕਾਫੀ ਮਤਲਬ ਨੁਕਸਾਨ ਪਹੁੰਚਾਇਆ ਇਹ ਕਿਥੋਂ ਕਿੱਥੇ ਜਾ ਰਹੇ ਸੀਗੇ ਇਹ ਕਟਾਣੀ ਤੋਂ ਸੁਨਾਰੇ ਨੂੰ ਆ ਰਹੇ ਸੀਗੇ ਤੇ ਰਹਿੰਦੇ ਕਿੱਥੇ ਨੇ ਰਹਿੰਦੇ ਸੁਨਾਰੇ ਜਾਂ ਦਰਸ਼ਨਾਗਰ ਤੇ ਤਿੰਨੀ ਕਿ ਉਮਰ ਹੈ ਨਾ ਜੀ ਇਹਨਾਂ ਦੀ ਉਮਰ ਹੋਊਗੀ 60 ਸਾਲ ਤੋਂ ਉੱਪਰ ਹੈ ਉਹ ਕਿੰਨੇ ਸਾਲ ਸਿੱਖੇ ਲੱਗੀ ਤੇ ਡੋਰ ਕਿੱਥੇ ਵੱਡਾ ਡੋਰ ਨੇ ਪੈਰ ਤੇ ਇਹਨਾਂ ਦੇ ਦੋਹਾਂ ਪੈਰਾਂ ਤੇ ਤੇ ਨਾਲ ਕੌਣ ਸੀ ਉਸ ਨਾਲ ਸਾਡੇ ਮੇਰੀ ਮਨੋ ਰਣੀ ਸੀ ਕਿਸ ਚੀਜ਼ ਤੇ ਸੀ ਉਹ ਆਪਣੇ ਐਕਟਵਾਟ ਤੇ ਹੁਣ ਹਸਪੀਟਲ ਲੈ ਕੇ ਆਏ ਹਾਂ ਕੋਈ ਸੂਚਨਾ ਤਲਾਸ਼ ਕੀ ਹੈ ਨਹੀਂ ਕੋਈ ਇਤਰਾ ਨਹੀਂ ਇਸ ਹਾਲੇ ਡੋਰ ਕਿਹੜੀ ਸੀ ਡੋਰ ਤਾਂ ਚਾਈਨਾ ਡੋਰ ਸੀ ਹਾਂ ਕਾਸ਼ ਕੇ ਡੋਰ ਸੀ ਹਰਕਵਲ ਕੋਰਾ ਮੇਰੇ ਨਾਲ ਸਾਡੇ ਗਵਾਂਢ ਤੋਂ ਆਂਟੀ ਜੀ ਮਾਤਾ ਚਰਨਜੀਤ ਕੌਰ ਜੀ ਉਮਰ 50 ਸਾਲ ਸੀਗੇ ਅਸੀਂ ਰਸਤੇ ਵਿੱਚੋਂ ਦਵਾਈ ਲੈਣਦੇ ਆਉਂਦੇ ਸੀ ਰਸਤੇ ਵਿੱਚ ਚਾਈਨਾ ਡੋਰ ਨੇ ਉਹਨਾਂ ਦੇ ਪੈਰ ਕੱਟ ਦਿੱਤੇ ਤਾਂ ਜਿਸ ਨਾਲ ਬਹੁਤ ਜ਼ਿਆਦਾ ਬਲੱਡ ਆ ਰਿਹਾ ਕਿਰਪਾ ਕਰਕੇ ਬੇਨਤੀ ਹੈ ਕਿ ਚਾਈਨਾ ਡੋਰ ਨੂੰ ਬੰਦ ਕੀਤਾ ਜਾਵੇ ਸਖਤੀ ਨਾਲ ਬੰਦ ਕੀਤਾ ਜਾਵੇ ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋਵੇ ਥੈਂਕ ਯੂ ਕਸੇ ਨਾ ਨਾ ਦੱਸੋਈ ਮੇਰਾ ਨਾਮ ਜੀ ਡਾਕਟਰ ਹਿਤੇਸ਼ ਡਾਕਟਰ ਦਾ ਪੇਸ਼ੈਂਟ ਆ ਜੀ ਉਹ ਪੇਸ਼ੈਂਟ ਹਾਂਜੀ ਹਾਂਜੀ ਇੱਕ ਸਾਡੇ ਕੋਲ ਪੇਸ਼ੈਂਟ ਆਇਆ ਜੀ ਚਰਨਜੀਤ ਕੌਰ ਨਾ 40 ਸਾਲ ਦੀ ਫੀਮੇਲ ਹੈ ਜੀ ਤੇ ਦਰਸ਼ਨ ਨਗਰ ਤੋਂ ਸਮਰਾਲਾ ਤੋਂ ਤੇ ਉਹ ਚਾਈਨਾ ਡੋਰ ਦੇ ਸ਼ਿਕਾਰ ਹੋਏ ਨੇ ਸਕੂਟਰੀ ਤੇ ਜਾ ਰਹੇ ਸੀਗੇ ਤੇ ਸਕੂਟਰੀ ਦੀ ਜਿਹੜੀ ਚਾਈਨਾ ਡੋਰ ਹੁੰਦੀ ਹੈ ਉਹ ਪੈਰ ਤੇ ਫਸ ਗਈ ਤਾਂ ਉਹਦੇ ਨਾਲ ਉਹਨਾਂ ਦੀ ਜਿਹੜੀ ਪੈਰ ਦੀ ਖੂਨ ਦੀ ਨਾੜੀ ਹੁੰਦੀ ਹੈ ਉਹ ਕਾਫੀ ਜ਼ਿਆਦਾ ਇੰਜਰਡ ਹੋ ਗਈ ਕਾਫੀ ਖੂਨ ਵੀ ਨਿਕਲਾਇਗਾ ਤੇ ਅਸੀਂ ਜਬਸ ਥੋੜੀ ਦਰ ਪਹਿਲਾਂ ਹੀ ਉਹਨਾਂ ਦੇ ਟਾਂਕੇ ਵਗੈਰਾ ਲਾ ਕੇ ਆਟਿਆ ਤੇ ਤੁਸੀਂ ਖੁਦ ਵੀ ਦੇਖ ਸਕਦੇ ਹੋ ਬਹੁਤ ਜ਼ਿਆਦਾ ਬੁਰਾ ਹਾਲ ਸੀ ਹੁਣ ਜਸਟ ਇਹ ਆ ਵੀ ਆਪਾਂ ਤਾਂ ਇਹੀ ਕਹਾਂਗੇ ਲੋਕਾਂ ਨੂੰ ਰਿਕਵੈਸਟ ਕਰਦੇ ਆ ਪ੍ਰਸ਼ਾਸਨ ਨੂੰ ਵੀ ਇਸ ਚੀਜ਼ ਕਰਨੀ ਦੇਖਦੇ ਹੋਏ ਵੀ ਜਿਹੜੀ ਵੀ ਚਾਈਨਾ ਡੋਲ ਦੇ ਸਰਕਾਰ ਦੀ ਹਦਾਇਤਾਂ ਸੀਗੀਆਂ ਵੀ ਅਸੀਂ ਇਸ ਚੀਜ਼ ਤੇ ਲਗਾਮ ਲਗਾਣੀ ਹੈ ਉਹ ਨੂੰ ਹੋਰ ਚੰਗੇ ਤਰੀਕੇ ਨਾਲ ਦੇਖਣ ਤੇ ਇਹਨੂੰ ਤੰਦਰੁਸਤ ਕਰਨ ਤਾਂ ਕਿ ਐਵੇਂ ਦੀ ਜਿਹੜੀ ਵਾਰਦਾਤਾ ਅਗਲੀ ਆਉਣ ਵਾਲੇ ਟਾਈਮ ਤੇ ਨਾ ਹੋਵੇ ਕੁਝ ਪਤਾ ਲੱਗਿਆ ਕਿੱਥੇ ਹੋਇਆ ਉਹਨਾਂ ਇਹ ਸਕੂਟਰੀ ਤੇ ਜਾ ਰਹੇ ਸੀ ਜੀ ਉੱਥੇ ਕਿਤੇ ਹੋਇਆ ਐਗਜੈਕਟਲੀ ਤਾਂ ਮੈਨੂੰ ਪਤਾ ਨਹੀਂ ਹੈ ਪਰ ਸਕੂਟੀ ਤੇ ਜਾ ਰਹੀ ਸੀ ਉੱਥੇ ਪੈਰ ਦੇ ਨੀ ਇਹਨਾਂ ਦੇ ਫਸ ਗਈ ਡੋਰ ਤੇ ਉਹ ਬਸ ਤੁਹਾਨੂੰ ਪਤਾ ਹੈਗਾ ਤੇ ਉਹਨਾਂ ਨੇ ਆਪਣਾ ਬੂਟ ਵਗੈਰਾ ਵੀ ਪਾਇਓ ਹੋਏ ਸੀ ਬੂਟ ਵੀ ਚੀਰੇ ਗਏ ਉਹਨਾਂ ਦੇ ਤੇ ਨੁਕਸਾਨ ਤਾਂ ਕਾਫੀ ਹੋਇਆ ਹੈਗਾ ਪਰ ਐਗਜੈਕਟਲੀ ਮੈਂ ਪੁੱਛ ਕੇ ਤੁਹਾਨੂੰ ਦੱਸਾਂਗਾ ਕੀ ਥੀ ਐਗਜੈਕਟਲੀ ਕੀ ਚਾਈਨਾ ਡੋਰ ਨੂੰ ਲੈ ਕੇ ਤੁਹਾਡੇ ਵੱਲੋਂ ਕੀ ਪ੍ਰਬੰਧ ਪੁੱਛਿਆ ਸਾਡੇ ਵੱਲੋਂ ਜੀ 4 ਦਿਨਾਂ ਤੋਂ ਦੁਕਾਨਦਾਰਾਂ ਨਾਲ ਮੀਟਿੰਗਾਂ ਕਰਕੇ ਉਹਨਾਂ ਨੂੰ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਵੀ ਚਾਈਨਾ ਡੋਰ ਬਿਲਕੁਲ ਨਹੀਂ ਵੇਚਣੀ ਤੇ ਉਹਨਾਂ ਨੂੰ ਦੱਸਿਆ ਵੀ ਗਿਆ ਵੀ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਇਹ ਲੋਕ ਉੱਥੇ ਲੰਘਣ ਜਾਂਦੇ ਪਰ ਉਹਨਾਂ ਦੀ ਵੀ ਨਿਗਰਖੋਣ ਨਾਲ ਅਸੀਂ ਡਰੋਨ ਦੇ ਰਾਹੀਂ ਉਹਨਾਂ ਤੇ ਨਿਗਾਹ ਰੱਖੀ ਜਾ ਰਹੀ ਹੈ ਸਾਡੇ ਸਿਸਟਮ ਡਰੋਨ ਚੱਲਦੇ ਨੇ ਅੱਜ ਪੂਰੇ ਚਾਰੇ ਪਾਸੇ ਪਰ ਅਜੇ ਘਟਨਾ ਨਹੀਂ ਆਈ ਹੈ ਹਸਪੀਟਲ ਦੇ ਵਿੱਚ ਇੱਕ ਬਿਜ਼ੁਰਕ ਲੇਡੀ ਜਿਹਦੇ ਦੋਨੇ ਪੈਰਾਂ ਦੇ ਕੋਲ ਡੋਰ ਫਿਰ ਗਈ ਹੈ ਇੱਕ ਡੋਰ ਉਹਦੇ ਪੈਰ ਦੇ ਉੱਪਰ ਆ ਕਾਫੀ ਡੁੱਗੀ ਫਿਰੀ ਹੈ ਜਿਸ ਨਾਲ ਦੇ 8ਵੀਂ ਤੱਕ ਵੱਡੀ ਗਈ ਆ ਉਥੋਂ ਲਾਲ ਟੋਲ ਪਲਾਜ਼ਾ ਤੋਂ ਪਰਲੇ ਪਾਸੇ ਢੱਟਣਾ ਉਹ ਵੀ ਚైనా ਡੋਰ ਹੈ ਕੀ ਕਹਿੰਦਾ ਉਹ ਸਾਡੇ ਇਲਾਕੇ ਦੀ ਨਹੀਂ ਹੈ ਪਰ ਜੋ ਮੈਂ ਮੌਕਾ ਜਾ ਕੇ ਦੇਖ ਕੇ ਤੁਹਾਨੂੰ ਫੇਰ ਹੀ ਕਲੀਅਰ ਕਰ ਸਕਦਾ ਵੀ ਕਿੱਤੇ ਦੀ ਹੈ ਵੈਸੇ ਸਾਡੇ ਇਲਾਕੇ ਦੀ ਡੋਰ ਚైనా ਡੋਰ ਨਹੀਂ ਵਿਕਦੀ ਹੋ ਸਕਦਾ ਕੋਈ ਬਾਹਰੋਂ ਕਿਸ ਨੇ ਚైనా ਡੋਰ ਤੋਂ ਸਿ ਬਾਹਰਲੇ ਇਲਾਕੇ ਤੋਂ ਜਾਂਦੀ ਹੋਵੇ ਜੇ ਸਮਰਾਲਾ ਸ਼ਹਿਰ ਦੇ ਇਲਾਕੇ ਵਿੱਚੋਂ ਜੇ ਡੋਰ ਫੜੀ ਜਾਂਦੀ ਹੈ ਕੀ ਕਰਵਾਈ ਸਖਤ ਕੈਸ਼ਨ ਲਿਆ ਜਾਊਗਾ ਉਹ ਆਲਰੇਡੀ ਅਸੀਂ ਸਾਰੇ ਲੋਕਾਂ ਨੂੰ ਦੱਸ ਵੀ ਚੁੱਕੇ ਹਦਾਇਤ ਵੀ ਕਰ ਚੁੱਕੇ ਆ ਵੀ ਕਿਹੜੇ ਕਿਹੜੇ ਧਾਰਾ ਦੇ ਤਹਿਤ ਤੁਹਾਡੇ ਖਿਲਾਫ ਐਕਸ਼ਨ ਲਿਆ ਜਾਊਗਾ ਮੇਰੇ ਬੱਚੇ ਕੋਠੇ ਦੇ ਜਿਹੜਾ ਗੁੱਤਾ ਉਹ ਹੁਣਾਂ ਨੂੰ ਫੜੇਗਾ ਬੱਚੇ ਇਹ ਬੱਚੇ ਵੀ ਫੜੇਗਾ ਉਹਨਾਂ ਦੇ ਮਾਪਿਆਂ ਦੇ ਖਿਲਾਫ ਵੀ ਤੇ ਬੱਚਿਆਂ ਦੇ ਖਿਲਾਫ ਵੀ ਐਕਸ਼ਨ ਲਿਆ ਜਾਊਗਾ ਤਿਰਕਰ ਪਰਮਜੀਤ ਸਿੰਘ ਦੀ ਮਹਾਂ ਦੀ ਖਾਸ ਰਿਪੋਰਟ ਕੰਮ ਕਰੀਓ ਆਪਣਾ ਕੰਮ ਕਰੀਓ 现在去不了，现在去。